ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਉਹਨਾਂ ਲੋਕਾਂ ਦੇ ਲਈ ਆ ਜਿਹੜੇ ਲੋਕ ਮੂਰਖ ਲੋਕਾਂ ਦੇ ਨਾਲ ਬਹਿਸ ਕਰਕੇ ਆਪਦਾ ਕੀਮਤੀ ਸਮਾਂ ਬਰਬਾਦ ਕਰ ਲੈਂਦੇ ਆ। ਕਈ ਲੋਕ ਹੁੰਦੇ ਆ, ਮੂਰਖ ਲੋਕਾਂ ਦੇ ਨਾਲ ਗੱਲਾਂ ਬਾਤਾਂ ਕਰਕੇ ਉਹਨਾਂ ਨਾਲ ਬਹਿਸ ਕਰੀ ਜਾਂਦੇ ਆ ਤੇ ਇਉਂ ਨਹੀਂ ਸੋਚਦੇ ਵੀ ਸਾਡੇ ਸਮੇਂ ਦੀ ਬਰਬਾਦੀ ਹੋ ਜਾਂਦੀ ਆ। ਸੋ ਦੋਸਤੋ, ਬਹੁਤ ਵਧੀਆ ਵੀਡੀਓ ਆ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਆਪਾਂ ਨੂੰ ਸਿੱਖਣ ਲਈ ਬਹੁਤ ਕੁਝ ਮਿਲਣਾ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਪਰ ਦੋਸਤੋ, ਜੇ ਤੁਸੀਂ ਹਲੇ ਤੱਕ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਤਾਂ ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਸ਼ੁਰੂ ਕਰਦੇ ਹਾਂ ਦੋਸਤੋ ਅੱਜ ਦੀ ਕਹਾਣੀ। ਰਸਤੇ ਦੇ ਵਿੱਚ ਇੱਕ ਵਾਰ ਕੀ ਹੁੰਦਾ, ਘੋੜਾ ਰਸਤੇ ਵਿੱਚ ਜਾ ਰਿਹਾ ਹੁੰਦਾ। ਜਦੋਂ ਘੋੜਾ ਰਸਤੇ ਵਿੱਚ ਦੀ ਜਾ ਰਿਹਾ ਹੁੰਦਾ ਤਾਂ ਘੋੜੇ ਨੂੰ ਅੱਗੇ ਜਾ ਕੇ ਥੋੜ੍ਹੀ ਦੂਰ ਤੇ ਰਸਤੇ ਵਿੱਚ ਉਧਰੋਂ ਆਉਂਦਾ ਇੱਕ ਗਧਾ ਮਿਲ ਜਾਂਦਾ। ਜਦੋਂ ਘੋੜੇ ਨੂੰ ਰਸਤੇ ਵਿੱਚ ਆਉਂਦੇ ਨੂੰ ਇੱਕ ਗਧਾ ਮਿਲ ਜਾਂਦਾ, ਘੋੜਾ ਤਾਂ ਆਪਦੀ ਵਧੀਆ ਚਾਲ ਤੁਰਿਆ ਜਾਂਦਾ ਹੁੰਦਾ, ਗਧਾ ਉਸ ਨੂੰ ਰੋਕ ਲੈਂਦਾ ਰਸਤੇ ਵਿੱਚ। ਉਹਨੂੰ ਕਹਿੰਦਾ ਕਿ ਯਾਰ, ਇੱਕ ਗੱਲ ਦੱਸ ਮੈਨੂੰ ਕਿ ਜਿਹੜਾ ਕਾਂ ਹੁੰਦਾ, ਕਾਂ ਦਾ ਰੰਗ ਕਾਲਾ ਹੁੰਦਾ ਜਾਂ ਚਿੱਟਾ ਹੁੰਦਾ? ਘੋੜਾ ਕਹਿੰਦਾ, ਕਾਂ ਦਾ ਰੰਗ ਯਾਰ ਕਾਲਾ ਹੁੰਦਾ। ਗਧਾ ਕਹਿੰਦਾ, ਨਹੀਂ ਯਾਰ, ਚਿੱਟਾ ਹੁੰਦਾ। ਘੋੜਾ ਇੱਕ ਬਹੁਤ ਹੀ ਸਮਝਦਾਰ ਜਾਨਵਰ ਹੁੰਦਾ, ਬਹੁਤ ਹੀ ਸਿਆਣਾ ਜਾਨਵਰ ਘੋੜਾ। ਉਹ ਬੜਾ ਹੀ ਉਸ ਗਧੇ ਨੂੰ ਸਮਝਾਉਂਦਾ, ਕਹਿੰਦਾ ਕਿ ਨਹੀਂ, ਕਾਂ ਦਾ ਰੰਗ ਕਾਲਾ ਹੀ ਹੁੰਦਾ, ਚਿੱਟਾ ਨਹੀਂ ਹੁੰਦਾ। ਪਰ ਉਹ ਜਿਹੜਾ ਗਧਾ ਹੁੰਦਾ, ਉਹ ਇਹ ਗੱਲ ਘੋੜੇ ਦੀ ਮੰਨਣ ਨੂੰ ਤਿਆਰ ਹੀ ਨਹੀਂ ਹੁੰਦਾ। ਕਹਿੰਦਾ, ਯਾਰ, ਤੂੰ ਮੇਰੀ ਹਾਂ ਦੇ ਵਿੱਚ ਹਾਂ ਕਿਉਂ ਨਹੀਂ ਮਿਲਾਉਂਦਾ? ਤੂੰ ਕਿਉਂ ਨਹੀਂ ਕਹਿੰਦਾ ਵੀ ਕਾਂ ਦਾ ਰੰਗ ਕਾਲਾ ਹੁੰਦਾ, ਕਾਲਾ ਨਹੀਂ ਹੁੰਦਾ, ਚਿੱਟਾ ਹੁੰਦਾ? ਪਰ ਨਹੀਂ, ਕਿੱਥੇ ਮੰਨਦਾ ਗਧਾ। ਉਹ ਗਧਾ ਕਹੀ ਜਾਵੇ ਕਾਂ ਦਾ ਰੰਗ ਚਿੱਟਾ ਹੁੰਦਾ, ਘੋੜਾ ਕਹੀ ਜਾਵੇ ਕਾਂ ਦਾ ਰੰਗ ਕਾਲਾ ਹੁੰਦਾ। ਹੁਣ ਘੋੜਾ ਤਾਂ ਆਪਦੀ ਜਗ੍ਹਾ ਤੇ ਸਹੀ ਸੀ, ਪਰ ਗਧਾ ਉਸ ਦੀ ਗੱਲ ਮੰਨਣ ਨੂੰ ਤਿਆਰ ਨਹੀਂ ਸੀ। ਇਹ ਇਸੇ ਤਰ੍ਹਾਂ ਉਹਨਾਂ ਦੀ ਗੱਲ ਜਿਹੜੀ ਆ, ਉਹ ਇੱਕ ਬਹਿਸ ਦਾ ਰੂਪ ਧਾਰਨ ਕਰ ਲੈਂਦੀ ਆ। ਉਹਨਾਂ ਦੀ ਗੱਲਬਾਤ ਇੱਕ ਬਹਿਸ ਦਾ ਰੂਪ ਧਾਰਨ ਕਰ ਲੈਂਦੀ ਆ। ਫਿਰ ਉਹ ਇੱਕ ਗੱਲ ਵਿੱਚੋਂ ਕੱਢਦੇ ਆ। ਘੋੜਾ ਬਹੁਤ ਸਿਆਣਾ ਜਾਨਵਰ ਹੁੰਦਾ, ਉਹ ਕਹਿੰਦਾ ਗਧੇ ਨੂੰ, ਕਹਿੰਦਾ ਕਿ ਇਉਂ ਕਰਦੇ ਆ, ਆਪਣਾ ਇਉਂ ਨਹੀਂ ਹੱਲ ਹੋਣਾ, ਆਪਾਂ ਜੰਗਲ ਦਾ ਜਿਹੜਾ ਰਾਜਾ ਸ਼ੇਰ, ਜੰਗਲ ਦਾ ਜਿਹੜਾ ਰਾਜਾ ਵਾ ਸ਼ੇਰ, ਆਪਾਂ ਉਹਦੇ ਕੋਲ ਚੱਲਦੇ ਆ, ਉਹ ਆਪਣੀ ਇਸ ਗੱਲ ਦਾ ਫੈਸਲਾ ਕਰੂਗਾ। ਉਹ ਗਧਾ ਕਹਿੰਦਾ, ਠੀਕ ਆ, ਕਹਿੰਦਾ ਆਪਾਂ ਜੰਗਲ ਦੇ ਰਾਜੇ ਸ਼ੇਰ ਤੋਂ ਪੁੱਛ ਲੈਂਦੇ ਆ, ਚੱਲ ਆਪਾਂ ਉਹਦੇ ਕੋਲ ਚੱਲਦੇ ਆ। ਹੁਣ ਘੋੜਾ ਜਦੋਂ ਸ਼ੇਰ ਕੋਲ ਨੂੰ ਇਹ ਦੋਨੇ ਜਣੇ ਤੁਰੇ ਜਾਂਦੇ ਆ, ਤਾਂ ਘੋੜਾ ਮਨ ਹੀ ਮਨ ਬੜਾ ਸੋਚਦਾ, ਮਨ ਦੇ ਵਿੱਚ ਬੜਾ ਖੁਸ਼ ਹੁੰਦਾ ਕਿ ਚੱਲ ਯਾਰ, ਆਹ ਤਾਂ ਬੜਾ ਵਧੀਆ ਗੱਲ ਹੋਈ, ਕਿਉਂਕਿ ਘੋੜੇ ਨੂੰ ਪਤਾ ਹੁੰਦਾ ਕਿ ਕਾਂ ਦਾ ਰੰਗ ਕਾਲਾ, ਮੈਂ ਸੱਚਾ ਵਾਂ ਤੇ ਮੈਨੂੰ ਫਾਇਦਾ ਹੋਣਾ, ਮੈਂ ਹੀ ਸਹੀ ਆ। ਜਦੋਂ ਹੁਣ ਜੰਗਲ ਦੇ ਰਾਜੇ ਦੇ ਕੋਲ ਪਹੁੰਚ ਜਾਂਦੇ ਆ ਆਪਣੇ ਘੋੜਾ ਤੇ ਗਧਾ ਕਾਂ ਦੀ ਇਸ ਗੱਲ ਨੂੰ ਲੈ ਕੇ, ਤੇ ਜੰਗਲ ਦੇ ਰਾਜੇ ਨੂੰ ਜਾ ਕੇ ਕਹਿੰਦੇ ਆ ਕਿ ਰਾਜਾ ਸਾਹਿਬ, ਇੱਕ ਗੱਲ ਪੁੱਛਣੀ ਹੈ ਤੁਹਾਤੋਂ। ਉਹ ਕਹਿੰਦਾ, ਹਾਂਜੀ ਦੱਸੋ। ਤਾਂ ਘੋੜਾ ਬੋਲਿਆ, ਕਹਿੰਦਾ ਕਿ ਜੀ ਜਿਹੜਾ ਬੇਵਕੂਫ ਹੋਵੇਗਾ, ਜਿਹੜਾ ਬੇਵਕੂਫ ਹੋਵੇਗਾ, ਜਿਹਦੀ ਗੱਲ ਗਲਤ ਹੋਊਗੀ, ਤੁਸੀਂ ਉਹਨੂੰ ਮਾਰ ਦਿਓ, ਜਾਨੋਂ ਮਾਰ ਦਿਓ। ਉਹ ਜੰਗਲ ਦਾ ਰਾਜਾ ਕਹਿੰਦਾ ਵੀ ਕੋਈ ਗੱਲ ਨਹੀਂ ਭਾਈ, ਠੀਕ ਆ, ਤੁਸੀਂ ਇੱਕ ਵਾਰ ਗੱਲ ਤਾਂ ਦੱਸੋ, ਗੱਲ ਕੀ ਹੋਈ ਆ?
ਉਹ ਕਹਿੰਦਾ, ਘੋੜਾ ਬੋਲਿਆ, ਕਹਿੰਦਾ, ਜੀ ਮੈਂ ਆਹ ਗਧੇ ਨੂੰ ਕਦੋਂ ਦਾ ਕਹਿ ਰਿਹਾ ਵਾਂ ਕਿ ਕਾਂ ਦਾ ਰੰਗ ਕਾਲਾ ਹੁੰਦਾ, ਇਹ ਮੰਨਦਾ ਹੀ ਨਹੀਂ, ਇਹ ਕਹਿੰਦਾ ਕਾਂ ਦਾ ਰੰਗ ਚਿੱਟਾ ਹੁੰਦਾ। ਹੁਣ ਤੁਸੀਂ ਇਹ ਦੱਸੋ ਕਿ ਕਾਂ ਦਾ ਰੰਗ ਕਾਲਾ ਹੁੰਦਾ ਜਾਂ ਚਿੱਟਾ ਹੁੰਦਾ, ਕਿਹੜਾ ਇਹਦੇ ਵਿੱਚ ਸਹੀ ਆ? ਉਹ ਸ਼ੇਰ ਉਹਨਾਂ ਦੀ ਗੱਲ ਸੁਣਨ ਤੋਂ ਬਾਅਦ ਫਿਰ ਕਹਿੰਦਾ ਕਿ ਬਸ ਆਹੀ ਗੱਲ ਆ? ਕਹਿੰਦਾ, ਹਾਂਜੀ, ਇਹੀ ਗੱਲ ਆ। ਕਿ ਉਹ ਫਿਰ ਸ਼ੇਰ ਘੋੜੇ ਨੂੰ ਕਹਿੰਦਾ, ਕਹਿੰਦਾ, ਇਉਂ ਕਰ ਫਿਰ, ਤੂੰ ਹੁਣ ਮਰਨ ਦੇ ਲਈ ਤਿਆਰ ਹੋ ਜਾ। ਜਦੋਂ ਸ਼ੇਰ ਉਹਨੂੰ ਘੋੜੇ ਨੂੰ ਕਹਿੰਦਾ ਕਿ ਤੂੰ ਮਰਨ ਦੇ ਲਈ ਤਿਆਰ ਹੋ ਜਾ, ਤਾਂ ਘੋੜਾ ਇੱਕਦਮ ਡਰ ਜਾਂਦਾ। ਉਹ ਇੱਕਦਮ ਡਰ ਜਾਂਦਾ ਤੇ ਕਹਿੰਦਾ ਕਿ ਜੀ ਮੇਰਾ ਕੀ ਕਸੂਰ ਆ, ਮੇਰੇ ਤੋਂ ਕੀ ਗਲਤੀ ਹੋ ਗਈ? ਮੈਂ ਤਾਂ ਸਹੀ ਕਿਹਾ, ਕਾਂ ਦਾ ਰੰਗ ਕਾਲਾ ਹੀ ਹੁੰਦਾ, ਇਹੀ ਤਾਂ ਮੈਂ ਕਿਹਾ ਵਾ। ਤਾਂ ਉਹ ਜਿਹੜਾ ਸ਼ੇਰ ਹੁੰਦਾ ਉਹ ਕਹਿੰਦਾ, ਯਾਰ ਸਭ ਤੋਂ ਵੱਡਾ ਬੇਵਕੂਫ ਹੀ ਤੂੰ ਆ। ਉਹ ਕਹਿੰਦਾ, ਸਭ ਤੋਂ ਵੱਡਾ ਬੇਵਕੂਫ ਤੂੰ ਆ, ਮੈਂ ਤੈਨੂੰ ਹੀ ਮਾਰ ਦਿੰਨਾ। ਉਹ ਕਹਿੰਦਾ, ਉਹ ਕਾਹਤੋਂ? ਜਿਹੜਾ ਸ਼ੇਰ ਹੁੰਦਾ ਉਹ ਕਹਿੰਦਾ, ਤੈਨੂੰ ਨਹੀਂ ਪਤਾ ਵੀ ਇਹ ਗਧਾ ਵਾ? ਤੂੰ ਗਧੇ ਦੇ ਨਾਲ ਬਹਿਸ ਹੀ ਕਿਉਂ ਕਰਦਾ? ਜਦ ਤੈਨੂੰ ਪਤਾ ਵੀ ਇਹ ਗਧਾ ਵਾ, ਇਹਨੇ ਗੱਲ ਮੰਨਣੀ ਨਹੀਂ, ਤੂੰ ਇਹਦੇ ਨਾਲ ਬਹਿਸ ਕਿਉਂ ਕਰਦਾ? ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਕਈ ਵਾਰ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਇਹੋ ਜਿਹੇ ਲੋਕ ਮਿਲ ਜਾਂਦੇ ਆ ਜਿਹੜੇ ਆਪਣੇ ਨਾਲ ਬਹਿਸ ਕਰਨ ਲੱਗ ਜਾਂਦੇ ਆ। ਸੋ ਕਦੇ ਵੀ ਇਹੋ ਜਿਹੇ ਲੋਕ ਜਿਹੜੇ ਆ ਤੁਹਾਡੇ ਨਾਲ ਬਹਿਸ ਕਰਦੇ ਆ, ਉਹਨਾਂ ਦੇ ਨਾਲ ਕਦੇ ਵੀ ਬਹਿਸ ਨਾ ਕਰਿਆ ਕਰੋ। ਉਹਨਾਂ ਦੀ ਗੱਲ ਨੂੰ ਹਾਂਜੀ ਕਹਿ ਕੇ ਆਪਦਾ ਅੱਗੇ ਲੰਘ ਜਾਇਆ ਕਰੋ। ਜੇਕਰ ਤੁਸੀਂ ਉਹਨਾਂ ਦੇ ਨਾਲ ਬਹਿਸ ਕਰਨ ਲੱਗੇ ਤਾਂ ਤੁਸੀਂ ਆਪਦੀ ਮੰਜ਼ਿਲ ਤੇ ਕਦੇ ਵੀ ਨਹੀਂ ਪਹੁੰਚ ਸਕਦੇ। ਇਹੋ ਜਿਹੇ ਬਹਿਸ ਕਰਨ ਵਾਲੇ ਲੋਕ ਨਾਲੇ ਤਾਂ ਆਪਦਾ ਘਰ ਖਰਾਬ ਕਰਦੇ ਆ, ਨਾਲੇ ਲੋਕਾਂ ਦਾ ਘਰ ਖਰਾਬ ਕਰਦੇ ਆ। ਸੋ ਕਦੇ ਵੀ ਇਹੋ ਜਿਹੇ ਲੋਕਾਂ ਦੇ ਮੂੰਹ ਨਾ ਲੱਗਿਆ ਕਰੋ ਤੇ ਕਦੇ ਵੀ ਕਿਸੇ ਦੇ ਨਾਲ ਬਹਿਸ ਨਾ ਕਰਿਆ ਕਰੋ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਤੁਸੀਂ ਹਲੇ ਤੱਕ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਧੰਨਵਾਦ ਜੀ।